ਇਕਬਾਲ ਸਿੰਘ, ਜਵਾਕ ਅੱਜ ਕੱਲ੍ਹ ਦੇ ਆਖੇ ਨਹੀਂ ਲੱਗਦੇ। ਹਾਂ, ਮੈਂ ਜਦੋਂ ਘਰ ਪਾਉਣ ਲੱਗਿਆ ਉਦੋਂ ਮੈਂ ਕਿਹਾ ਇਹਨੂੰ ਵੀ ਭਾਈ ਰੋਸ਼ਨਦਾਨ ਵਿੱਚ ਜ਼ਰੂਰੀ ਹੈ ਬਾਥਰੂਮ ਦੇ ਵਿੱਚ, ਹੈਂ। ਇਹਨੇ ਨਹੀਂ, ਹੁਣ ਕਹਿੰਦਾ ਨਹੀਂ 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 ਕੋਈ ਲੋੜ ਨਹੀਂ ਹੈਗੀ। ਚਲੋ ਉਹ ਨਹੀਂ ਰੱਖਿਆ ਨੇ। ਜਦੋਂ ਮੈਂ ਗੀਜ਼ਰ ਜਿਹੜਾ ਗੈਸ ਜੇ ਵਾਲਾ ਲਵਾਉਣ ਲੱਗੇ ਆ, ਮੈਂ ਗੁਰਜੰਟ ਸਿੰਘ ਦੇ ਵੀ ਦੇਖਿਆ, ਹਾਂ, ਗੰਗਾ ਵਾਲੇ ਦੇ, ਫਿਰ ਉਹ ਰਾਮਜੀਤ ਸਿੰਘ ਨੈਣੇ ਵਾਲਾ ਉਹਨਾਂ ਦੀ ਵੀ ਦੇਖਿਆ, ਬਾਥਰੂਮ ਦੇ ਬਾਹਰ ਲੱਗੇ ਪਏ ਹੈ। ਅਤੇ ਸ਼ਿਵ ਲਿਖਾਰੀ ਉਹਦੇ ਬਾਹਰ ਬੜਾ ਵਧੀਆ ਇੰਤਜ਼ਾਮ ਹੈ, ਪੂਰਾ ਵਧੀਆ ਇੰਤਜ਼ਾਮ ਹੈ, ਬ- ਬਾਹਰ ਬਾਹਰ ਲੱਗੇ ਪਏ ਸਭ ਦੇ। ਹਾਂ, ਮੈਂ ਸਾਰਿਆਂ ਦੇ ਦੇਖ ਕੇ ਆਇਆ ਘਰੇ, ਹੈਂ। ਅਤੇ ਇਹ ਕਹਿੰਦਾ ਮੈਂ ਬਾਹਰੋਂ ਕੋਈ ਲਾਹ ਕੇ ਲੈ ਜਾਊਗਾ, ਅਤੇ ਉਹ ਜੱਗੋ ਤੇਰਵੀਂ ਹੋ ਜਾਣੀ ਸੀਗੀ। ਉਹ ਕੁੜੀ ਨਹੁੰ ਰਾਣੀ ਨਹਾਉਣ ਗਈ ਹੈ ਅਤੇ ਉਹ ਜਦੋਂ ਵਾਹਵਾ ਟਾਈਮ ਨਾ ਨਿਕਲੀ ਅਤੇ ਮੁੰਡੇ ਨੇ ਵਾਜਾਂ ਵੂਜਾਂ ਮਾਰੀਆਂ, ਫਿਰ ਰੌਲਾ ਰੂਲਾ ਪਾਇਆ, ਫਿਰ ਉਹ ਬੁੜੀਆਂ ਇਕੱਠੀਆਂ ਹੋ ਕੇ ਦਰਵਾਜ਼ਾ ਤੋੜਿਆ। ਹਾਂ, ਫਿਰ ਅੰਦਰੋਂ ਬੇਸੁੱਧ ਪਈ ਸੀਗੀ ਅਤੇ ਬੁੜੀਆਂ ਨੇ ਕੱਪੜੇ ਪਾਏ ਉਹਦੇ, ਹਾਂ, ਕੱਪੜੇ ਪਾ ਕੇ ਬਾਹਰ ਲਿਆਂਦਾ, ਫਿਰ ਦਵਾ ਦਵ ਡਾਕਟਰ ਦੇ ਲੈ ਗਏ। ਅਤੇ ਮੇਰੇ ਆਖੇ ਨਹੀਂ ਲੱਗਦੇ ਇਹ। ਹਾਂ, ਫਿਰ ਹੁਣ ਮੈਨੂੰ ਮੇਰੇ ਮਿੰਨਤਾਂ ਕਰਦਾ ਸੀ, ਬਾਪੂ ਤੇਰੀ ਗੱਲ ਸੱਚੀ ਸੀ, ਤੇਰੀ ਸੱਚੀ ਸੀ, ਪੈਸੇ ਦੇ ਮੈਨੂੰ, ਮੈਂ ਬਾਹਰ ਕਢਾ ਦੇਣਾ। ਮੈਂ ਕਿਹਾ ਹੁਣ ਤੈਨੂੰ ਅਕਲ ਆ ਗਈ। ਆਹ ਗੱਲ ਹੋਈ ਬਾਈ। ਹੋਰ ਇਕਬਾਲ ਯਾਰ, ਆਖੇ ਨਹੀਂ ਲੱਗਦੇ ਜਵਾਕ ਜੀ ਅੱਜ ਕੱਲ੍ਹ ਦੇ।